ਪੋਸਟ ਤੁਹਾਡੀ ਮੈਂ ਦੇਖੀ, ਇੱਕ ਰੀਲ ਦੇਖੀ ਸੀ ਭਾਨੇ ਸਿੱਧੂ ਵਾਲੀ।
ਹਾਂਜੀ। ਹਾਂਜੀ ਹਾਂਜੀ।
ਮੈਂ ਵੀ ਯਾਨੀ ਕਿ ਵੀ ਉਹੀ ਉਸ ਟੌਪਿਕ ਤੇ ਉਹਨਾਂ ਨਾਲ ਮਾੜੀ ਜਿਹੀ ਗੱਲ ਕਰਨੀ ਸੀਗੀ ਕਿ ਵੀ ਜਿੱਦਾਂ ਨਾ ਕਿ ਉਹ ਮੈਂ ਵੀ ਦੇਖਦਾ ਇਹਨਾਂ ਦੀਆਂ ਇਹਦੀਆਂ ਆਪਣੇ ਭਾਨੇ ਦੀਆਂ, ਉਹ ਯਾਰ ਇਹ ਡਿਸੀਜਨ ਮੇਕ ਕਰਦੇ ਆ, ਇਹ ਕੌਣ ਆ ਬੰਦੇ ਨਾ, ਕਿ ਅਸੀਂ ਸਾਨੂੰ ਪੰਜਾਬ ਦਾ ਦਰਦ ਆ, ਸਭ ਚੋਰ ਆ ਇਹ, ਹਨਾ।
ਹੂੰ।
ਮੈਂ ਇਹਨਾਂ ਨੂੰ ਕਿਸੇ ਕੰਮ ਲਈ ਕਾਲ ਕੀਤੀ ਸੀ, ਹਨਾ।
ਹੂੰ।
ਮੈਂ ਉਹ ਮੈਂ ਕਿ ਨਹੀਂ ਵੀ ਚੱਲਦਾ ਫਿਰਦਾ ਬੰਦਾ, ਬਾਬੇ ਦੀ ਕਿਰਪਾ ਮੇਰੇ ਸੱਤ ਅੱਠ ਬਿਜ਼ਨਸ ਆ।
ਓਕੇ।
ਮੈਂ ਵੀ ਇਹ ਬੰਦੇ ਹੀ ਗਲਤ ਆ ਯਾਰ, ਕਿਉਂਕਿ ਇਹਨਾਂ ਨੂੰ ਮੈਂ ਕਿਸੇ ਕੰਮ ਲਈ ਫੋਨ ਕੀਤਾ, ਇਹ ਪੈਸੇ ਬਣਾਉਣ ਵਾਲੇ ਬੰਦੇ ਆ ਜਿਹੜੇ ਲੋਕਾਂ ਨੂੰ ਕਹਿੰਦੇ ਗਲਤ ਤਰੀਕੇ ਨਾਲ ਪੈਸੇ ਬਣਾਉਂਦਾ ਜੀ, ਫਲਾਨਾ ਬਣਾਉਂਦਾ, ਹਨਾ।
ਹੂੰ। ਹੂੰ।
ਸਭ ਤੋਂ ਵੱਡੇ ਚੋਰ ਇਹ ਆ ਯਾਰ।
ਹੂੰ। ਹੂੰ।
ਇਹਨਾਂ ਤੇ ਜਿਹੜੀ ਨੱਥ ਪਾਓ, ਸਾਨੂੰ ਕਹੋਗੇ ਤੁਸੀਂ ਜਿੰਨੀਆਂ ਮਰਜ਼ੀ ਵੀਡੀਓ, ਜਿੰਨੇ ਮਰਜ਼ੀ ਬੰਦੇ ਦਾ ਇਕੱਠ ਕਹੋਗੇ ਅਸੀਂ ਕਰਾਵਾਂਗੇ, ਹਨਾ।
ਹੂੰ।
ਇਹਨਾਂ ਦੀ ਯਾਰ ਮੀਡੀਆ ਵਾਲੇ ਵੀ ਜੁੱਤੀ ਚੱਕੋ ਇਹਨਾਂ ਵਾਲੇ ਮਾੜੀ ਜੀ, ਕਿਉਂਕਿ ਅਸੀਂ ਪੰਜਾਬ ਦੇ ਦਰਦੀ, ਪੰਜਾਬ ਤੁਸੀਂ ਪੰਜਾਬ ਦੇ ਇਕੱਲੇ ਦਰਦੀ ਹੋਵੇ, ਤੁਸੀਂ ਇੱਕ ਸਿਰਫ ਉਹ ਪੋਲੀਟੀਸ਼ੀਅਨ ਬਣਨ ਲਈ ਆ।
ਹਾਂਜੀ ਹਾਂ।
ਆਹ ਲੱਖੇ ਲੱਖੇ ਸਿਧਾਣੇ ਹੋਣੀ ਸਭ ਡਾਕੂ ਆ ਇਹ,
ਹੂੰ। ਹਾਂਜੀ ਹਾਂ।
ਹਨਾ। ਤੇ ਉਹ ਵੀਰ ਨੂੰ ਵੀ ਅਸੀਂ ਇਹ ਅਸੀਂ ਤੇ ਨਾਲ ਆ, ਸਾਨੂੰ ਤੁਸੀਂ ਕਹੋਗੇ ਕਿ ਕਿਤੇ ਇਕੱਠ ਕਰਨਾ, ਕੁਛ ਕਰਨਾ ਅਸੀਂ, ਹਨਾ।
ਹਾਂਜੀ ਹਾਂਜੀ। ਹਾਂਜੀ।
ਯਾਰ ਜੇ ਕੋਈ ਪੈਸੇ ਖਰਚ ਕੇ ਆਉਂਦਾ, ਤੁਹਾਨੂੰ ਤਾਂ ਫ੍ਰੀ ਕਮਾਈ ਆਉਣ ਡਈ ਆ।
ਹਾਂਜੀ।
ਇੱਥੇ ਲੋਕੀ ਆਣ ਕੇ ਕੰਮ ਕਰਦੇ, ਇੱਥੋਂ ਕਾਮਯਾਬ ਹੁੰਦੇ ਆ, ਹਨਾ।
ਹਾਂਜੀ। ਹਾਂਜੀ।
ਦੋ ਨੰਬਰ ਦੇ ਵਿੱਚ ਲੋਕੀ ਪੰਜਾਹ ਪੰਜਾਹ ਲੱਖ ਰੁਪਏ America ਨੂੰ ਲਾ ਕੇ ਆਉਂਦੇ ਆ, ਉਹਨਾਂ ਨੂੰ ਤਾਂ ਇਹ ਘੰਟਾ ਨਹੀਂ ਗੁਜ਼ਾਰ ਸਕਦੇ ਉਹ ਏਜੰਟਾਂ ਦਾ ਇਹ।
ਹਾਂਜੀ ਹਾਂ।
ਤੇ ਜਿਹੜੇ ਬੰਦੇ ਸਹੀ ਤਰੀਕੇ ਨਾਲ ਭੇਜਦੇ ਆ, ਉਹਨਾਂ ਦੇ ਇਹ ਚੜੀ ਜਾਂਦੇ ਆ।
ਹੂੰ।
ਮੈਂ ਮੈਂ ਕਹਿੰਦਾ ਜਿਹੜਾ ਬੰਦਾ ਲੀਗਲੀ ਤਰੀਕੇ ਨਾਲ ਭੇਜ ਰਿਹਾ, ਉਹ ਬੰਦਾ ਗਲਤ ਨਹੀਂ ਹੈਗਾ। ਮੈਂ ਤੁਹਾਡੀ ਵੀਡੀਓ ਦੇਖੀ ਸੀਗੀ, ਬਹੁਤ ਵਧੀਆ, ਜਿਹੜਾ ਵਧੀਆ ਤੁਸੀਂ ਗੱਲ ਕੀਤੀ ਆ, ਹਨਾ। ਅਸੀਂ ਵੀ ਤੁਹਾਡੇ ਨਾਲ ਆ। ਇਹ ਜੁੱਤੀਆਂ ਦੇ ਲੈ ਕੇ ਆ, ਭਾਵੇਂ ਤੁਸੀਂ ਮੇਰੀ ਇੱਥੇ ਰਿਕਾਰਡਿੰਗ ਕਰ ਲਓ, ਇੱਥੇ ਹੀ ਪਾ ਦਿਓ, ਮੇਰਾ ਪਿੰਡ ਨਾਂ ਪਤਾ ਸਭ ਕੁਛ ਭਾਵੇਂ ਲੈ ਲਿਓ। ਮੈਂ ਇੱਥੇ ਬਿਜ਼ਨਸ ਔਨ ਕਰਦਾ ਆ। ਜਿਹੜੇ ਲੀਗਲੀ ਤਰੀਕੇ ਨਾਲ ਬੰਦੇ ਭੇਜਦੇ ਆ ਯਾਰ, ਕੀ ਇੱਥੇ ਆਣ ਕੇ ਰਿਜ਼ਕ ਕਮਾਉਂਦੇ ਆ, ਸਭ ਕੁਛ ਕਮਾਉਂਦੇ, ਇੱਥੇ ਜ਼ੀਰੋ ਬੰਦੇ ਆਉਂਦੇ ਆ, ਦੇ ਬਣ ਕੇ ਚੱਲ ਜਾਂਦੇ ਆ, ਹੈਂ।
ਬਿਲਕੁਲ ਬਿਲਕੁਲ। ਹੂੰ।
ਇਹ ਨੇ ਕਦੇ ਉਸ ਏਜੰਟ ਨੂੰ ਫੜਿਆ ਜਿਹੜਾ ਪੰਜਾਹ ਲੱਖ ਰੁਪਈਆ ਲਾ ਕੇ ਭੇਜਦਾ? ਉਹਨੇ ਜੁੱਤੀਆਂ ਗੋਲੀਆਂ ਲੰਘਾਉਣੀਆਂ ਇਹਨਾਂ ਦੀ ਉਹਨੇ।
ਬਿਲਕੁਲ ਬਿਲਕੁਲ ਬਿਲਕੁਲ।
ਇਹ ਪਾਉਂਦੇ ਆ ਸਹੀ ਬੰਦਿਆਂ ਨੂੰ ਬਦਨਾਮ ਕਰਨ। ਉਹ ਇਹਨਾਂ ਨੂੰ ਪਤਾ ਨਹੀਂ ਸਾਹੀ ਪੰਜਾਬ ਦੇ ਲੋਕੀ, ਤੁਸੀਂ ਤੁਸੀਂ ਉਹ YouTube ਤੋਂ ਪੈਸੇ ਕਮਾਉਣੇ ਆ, ਤੁਸੀਂ ਕਰਕੇ ਦੇਖੋ ਨਾ ਸਹੀ ਤਰੀਕੇ ਨਾਲ ਤੁਸੀਂ ਕਰੋ ਤਾਂ ਜਿਹੜਾ ਆਮ ਬੰਦਾ ਜ਼ਿੰਦਗੀ ਜੀਂਦਾ, ਲੋਕੀ ਮਿਹਨਤਾਂ ਕਰਦੇ ਅਸੀਂ ਕਿਸੇ ਤਰੀਕੇ ਨਾਲ ਪਹੁੰਚੀਏ। ਮੇਰੇ ਪਿੰਡ ਦਾ ਬੰਦਾ ਮੇਰਾ ਟਰੈਕਟਰ ਚਲਾਉਂਦਾ ਹੁੰਦਾ ਸੀ, ਮੇਰੇ ਸਾਡੇ ਜਿੱਦਾਂ ਮੈਂ ਮੈਂ ਤਾਂ ਅਠੱਤੀ ਸਾਲ ਉਹਨੇ ਅਸੀਂ ਮੁੰਡਾ ਤੇ ਉਹਦੀ ਨੂੰਹ ਨੂੰ ਅਸੀਂ ਇੰਗਲੈਂਡ ਭੇਜਿਆ, ਅਠਾਈ ਤੀਹ ਲੱਖ ਰੁਪਈਆ ਕੋਲੋਂ ਲਾ ਕੇ।
ਜੀ।
ਮੇਰਾ ਪਿੰਡ ਪਤਾ ਪਾਉਣਾ, ਤੁਸੀਂ ਮੇਰੇ ਪਿੰਡ ਜਾ ਕੇ ਪਤਾ ਕਰ ਲਿਓ, ਹਨਾ।
ਹੂੰ।
ਉਹ ਬੀ ਐਨ ਓਵਰਸੀਜ਼ ਵਾਲੇ ਆ, ਹਨਾ, ਠੀਕ ਨੀ।
ਜੀ।
ਉਹ ਬੰਦੇ ਜ਼ਮੀਨ 'ਚ ਸੀਗੇ, ਉਹਨਾਂ ਨੇ ਰਾਜੇ ਬਣ ਜਾਣਾ, ਪਤਾ ਨਹੀਂ ਕਿੰਨੇ ਬੰਦੇ ਆਉਣਗੇ ਇੱਥੇ, ਹਨਾ।
ਹੂੰ।
ਤੇ ਨਹੀਂ ਜੇ ਫੜਨਾ ਉਹਨਾਂ ਨੂੰ ਫੜੋ ਜਿਹੜੇ ਗਲਤ ਤਰੀਕੇ ਨਾਲ ਕੰਮ ਕਰਦੇ ਆ, ਉਹਨਾਂ ਤੋਂ ਡਰਦੇ ਆ ਇਹ। ਇਹ ਸਾਰੇ ਪੈਸੇ ਬਣਾਉਣ ਦੇ ਆ।
ਆਹ ਬਾਕੀਆਂ ਨੂੰ ਬਦਨਾਮ, ਸਹੀ ਸਹੀ ਬੰਦੇ ਨੂੰ ਤਾਂ ਬਦਨਾਮ ਨਹੀਂ ਨਾ ਕਰਨਾ ਚਾਹੀਦਾ।
ਤੁਸੀਂ ਮੈਂ ਹਾਂ ਅੰਦਰ ਗਤੀ ਜਾ ਕੇ ਤੁਸੀਂ ਇਹਨਾਂ ਨੂੰ ਦਸ ਲੱਖ ਕਹਿ ਦਿਓ, ਇਹਨਾਂ ਨੇ ਰਹਿ ਕੇ ਲੈਣਾ।
ਬਿਲਕੁਲ ਬਿਲਕੁਲ ਬਿਲਕੁਲ।
ਆਪਣੇ ਇੱਕ ਵਾਰੀ ਮੁਕਤਸਰ ਆਪਣੇ ਤਿੰਨ ਅੱਜ ਤੋਂ ਦੋ ਸਾਲ ਪਹਿਲਾਂ ਨਾ ਮੁਕਤਸਰ ਮੰਡੀ ਤੇ ਯੂਪੀ ਤੋਂ ਬੰਦੇ ਆਏ ਸੀ।
ਜੀ।
ਮੈਂ ਉਦੋਂ ਇਹਨਾਂ ਦੀ ਔਕਾਤ ਪਛਾਣੀ ਬੰਦਿਆਂ ਦੀ।
ਹੂੰ।
ਮੁਕਤਸਰ ਮੰਡੀ ਤੇ ਯੂਪੀ ਤੋਂ ਬੰਦੇ ਆਏ, ਮੈਂ ਹੈਗਾ ਥੋੜਾ ਇਮੋਸ਼ਨਲ ਜਿਹਾ ਬੰਦਾ, ਉਹਨਾਂ ਦੇ ਪੈਸੇ ਚੋਰੀ ਹੋ ਗਏ ਤਿੰਨ ਲੱਖ ਰੁਪਈਆ।
ਜੀ ਭਾਜੀ।
ਉਹਨਾਂ ਨੇ ਪਾਈ ਵੀਡੀਓ ਵੀ ਅਸੀਂ ਏਦਾਂ ਗਰੀਬ ਬੰਦੇ ਸੀ, ਆਹ ਹੋ ਗਿਆ ਜੋ ਹੋ ਗਿਆ।
ਹੂੰ।
ਇਹਨਾਂ ਨਾਲ ਮੈਂ ਸੰਪਰਕ ਸਾਧਿਆ ਆ ਵਿੱਚ ਢਿੱਲਾ ਢਿੱਲੋਂ ਬਠਿੰਡੇ ਵਾਲਾ, ਮੱਟ ਸ਼ੇਰ ਵਾਲਾ, ਸਭ ਡਾਕੂ ਆ ਇਹ।
ਹੂੰ।
ਮੈਂ ਇਹਨਾਂ ਨਾਲ ਸੰਪਰਕ ਸਾਧਿਆ, ਉਹ ਮੈਂ ਕਿਹਾ ਏਦਾਂ ਆ, ਮੈਂ America ਤੋਂ ਬੋਲਦਾ, ਬੰਦੇ ਵਿਚਾਰੇ ਮਾਤੜ ਸੀ, ਬਦਨਾਮੀ ਹੁੰਦੀ, ਮੈਂ ਦੋ ਲੱਖ ਰੁਪਈਆ ਮੈਂ ਪਾਉਣਾ, ਤੁਸੀਂ ਉਹਨਾਂ ਨੂੰ ਸਿਰਫ ਜਾ ਕੇ ਦੇ ਦਿਓ ਆਪਣੇ ਵੱਲੋਂ, ਹਨਾ।
ਬਿਲਕੁਲ ਬਿਲਕੁਲ। ਹੂੰ। ਬਿਲਕੁਲ।
ਤੇ ਇਹ ਮੈਨੂੰ ਕਹਿੰਦਾ ਤੂੰ ਸਾਨੂੰ ਕੀ ਦਿੰਦਾ ਆ? ਉਹ ਮੈਂ ਉਦੋਂ ਦਾ ਮੈਂ ਮੈਂ ਤਾਂ ਵੀਹਾਂ ਕੋ ਗਾਲਾਂ ਕੱਢੀਆਂ ਇਹਨਾਂ ਨੂੰ, ਚੰਗੇ ਚੰਗੇ।
ਹੂੰ।
ਉਹ ਸੁੱਖੀ ਹਰੀਗੜ੍ਹ ਵਾਲਾ ਮੁੰਡਾ ਆ, ਉਹਨੂੰ ਮੈਂ ਦੱਸਿਆ ਇਹਨਾਂ ਦੀਆਂ ਕਰਤੂਤਾਂ। ਇਹ ਯਾਰ ਬਕਾਊ ਮਾਲ, ਇਹਨਾਂ ਨੂੰ ਕਿਸੇ ਨੂੰ ਪੰਜਾਬ ਪੰਜੂਬ ਨਾਲ ਨਹੀਂ ਲੈਣਾ, ਇਹ ਤਾਂ ਸਿਰਫ ਕੁਰਸੀਆਂ ਭਾਲਦੇ ਆ ਅਸੀਂ। ਕੁਛ ਲੋਕ ਭੋਲੇ ਆ, ਲੋਕ ਮਗਰ ਲੱਗ ਜਾਂਦੇ ਆ।
ਭਾਈ ਅਨਪੜ੍ਹ ਅਨਪੜ੍ਹ ਇਕੱਠੇ ਹੋਏ ਆ, ਅਨਪੜ੍ਹ ਇਕੱਠੇ ਹੋਏ ਆ।
ਉਹ ਉੱਤੇ ਉਹ ਤਿੰਨ ਹਜ਼ਾਰ ਡਾਲਰ ਆਉਂਦੇ ਬੰਦੇ ਨੂੰ ਬਣਦਾ, ਇਹ ਦੇਣ ਤਾਂ ਤਿੰਨ ਹਜ਼ਾਰ ਡਾਲਰ। ਜੇ ਕੋਈ ਬੰਦਾ ਏਜੰਟ ਪੈਸੇ ਲੈ ਕੇ ਚਾੜ ਵੀ ਦਿੰਦਾ, ਉਹ ਤਿੰਨ ਹਜ਼ਾਰ ਡਾਲਰ ਢਾਈ ਲੱਖ ਰੁਪਈਆ ਸਾਲ ਮਹੀਨੇ ਦਾ ਬਣਦਾ।
ਬਿਲਕੁਲ। ਹੂੰ।
ਪੰਜਾਬ ਦੇ ਦਰ ਦੀ ਮੈਨੂੰ ਤਾਂ ਇਹਨਾਂ ਬੰਦੇ ਦਾ ਥੋੜਾ ਗੁੱਸਾ ਹੁਣ ਚੜ ਰਿਹਾ ਬਹੁਤ ਆ, ਲੋਕ ਫੁੱਦੂ ਬਣੇ।
ਅੱਧਾ ਪੰਜਾਬ ਰੋਟੀ ਖਾਣ ਲਾਤਾ ਏਜੰਟਾਂ ਨੇ ਭਾਜੀ, ਅੱਧਾ ਪੰਜਾਬ ਰੋਟੀ ਖਾਣ ਲਾਤਾ ਜਿਨ੍ਹਾਂ ਦੇ ਘਰੇ ਰੋਟੀ ਨਹੀਂ ਪੱਕਦੀ।
ਹੋਰ ਮਹਾਰਾਜ ਉਹੀ ਤੇ ਗੱਲ ਆ ਯਾਰ, ਮੇਰੇ ਘਰੇ ਅੱਜ ਪੈਸੇ ਦੀ ਲੋੜ ਆ, ਠੀਕ ਆ, ਕੋਈ ਮੰਗਿਆ ਪੈਸਾ ਨਹੀਂ ਲੈਂਦਾ, ਜਦੋਂ ਮਰ ਜਾਂਦਾ ਅਗਲਾ ਕਹਿੰਦਾ ਪੈਸੇ ਲੈ ਲੈਂਦੇ।
ਹੂੰ।
ਉਹ ਯਾਰ ਜੇ ਕਿਸੇ ਵੀਹ ਤੀਹ ਲੱਖ ਲਾ ਕੇ ਚਾਹ ਪਹੁੰਚ ਗਿਆ ਬੰਦਾ, ਲੀਗਲ ਤਰੀਕੇ ਨਾਲ ਪਹੁੰਚਾ ਰਹੇ ਯਾਰ ਤੁਸੀਂ।
ਬਿਲਕੁਲ ਬਿਲਕੁਲ ਬਿਲਕੁਲ।
ਮਹਾਰਾਜ ਅਨਲੀਗਲ ਤਰੀਕੇ ਨਾਲ ਲੋਕੀ ਪੰਜਾਹ ਪੰਜਾਹ ਲੱਖ ਰੁਪਈਆ ਲੈ ਕੇ ਪਹੁੰਚਾ ਰਹੇ ਆ। ਇਹ ਮੈਂ ਇਕੱਲਾ ਨਹੀਂ, ਤੁਸੀਂ ਮੈਨੂੰ ਵੀਹਾਂ ਬੰਦਿਆਂ ਨੂੰ ਕਹੋਗੇ ਮੈਂ ਵੀਹ ਬੰਦਿਆਂ ਦੀ ਇੰਟਰਵਿਊ ਕਰਾ ਦੂੰ ਇੱਥੇ America ਤੋਂ। ਯਾਰ ਜਿਹੜੇ ਬੰਦੇ ਸਹੀ ਤਰੀਕੇ ਨਾਲ ਕੰਮ ਕਰਦੇ, ਚਾਹੇ ਕੈਨੇਡਾ ਪਹੁੰਚਾਉਣੇ ਯਾਰ, ਕਿਤੇ ਇੰਗਲੈਂਡ ਪਹੁੰਚਾਉਣੇ, ਲੋਕੀ ਰੋਟੀ ਖਾਂਦੇ ਹੋਗਾ, ਕੰਮ ਵੀ ਪਤਾ ਕਿਹਨੂੰ ਨਹੀਂ ਮਿਲਦਾ। ਸੁਣ ਲਓ ਮੇਰੀ ਗੱਲ, America, ਕੈਨੇਡਾ, ਇੰਗਲੈਂਡ ਜਿਹੜੇ ਬੰਦੇ ਨਿਕੰਮੇ ਆ, ਜਿਹੜੇ ਬੰਦੇ ਕਹਿੰਦੇ ਨਾ ਜੀ ਕੰਮ ਨਹੀਂ ਹੈਗਾ ਇੱਥੇ, ਕੰਮ ਉਹ ਬੰਦੇ ਲਈ ਹੈ ਨਹੀਂ ਜਿਹੜਾ ਬੰਦਾ ਕਹਿੰਦਾ ਮੇਰੇ ਕੋਲ ਮੇਰੇ ਮਾਲਕ ਕੋਲ ਰੇਂਜ ਰੋਵਰ ਹੈ, ਸਾਡੇ ਕੋਲ ਰੇਂਜ ਰੋਵਰ, ਤੇਰੇ ਮਾਲਕ ਨੇ ਸੰਘਰਸ਼ ਕਿੰਨਾ ਕੀਤਾ, ਹਨਾ।
ਬਿਲਕੁਲ। ਹੂੰ। ਹੂੰ। ਹੂੰ ਹੂੰ।
ਜਿਹੜੇ ਬੰਦੇ ਸਹੀ ਤਰੀਕੇ ਨਾਲ ਆ ਕੰਮ ਕਰਨ ਵਾਲੇ, ਉਹਨਾਂ ਲਈ ਨਾ ਕੰਮ ਮੁਕਾਇਆ, ਹਨਾ, ਤੇ ਨਾ ਕੁਛ ਵੀ ਉਹ ਆ।
ਬਿਲਕੁਲ।
ਤੇ ਏਦਾਂ ਦੇ ਬੰਦੇ ਨਾ ਉਹ ਭੋਲੇ ਬੰਦੇ ਮਗਰ ਲੱਗ ਜਾਂਦੇ ਆ, ਹਨਾ।
ਹੂੰ ਹੂੰ ਹੂੰ।
ਦੂਜੀ ਗੱਲ ਹੈ ਨਾ, ਜੇ ਤੋਂ ਵੀ ਮੇਰੀਆਂ ਗੱਲਾਂ ਪਤਾ ਨੀ ਤੁਹਾਨੂੰ ਚੰਗੀਆਂ ਲੱਗਣੀਆਂ ਮਾੜੀਆਂ, ਜਿਹੜਾ ਬੰਦਾ ਨਾ ਮੰਨ ਲਾ ਤੁਹਾਡੇ ਕੋਲ,
ਨਹੀਂ ਨਹੀਂ ਭਾਜੀ, ਸਹੀ ਗੱਲ ਹੈ। ਦੇਖੋ, ਸਹੀ ਗੱਲ ਨੂੰ ਸਹੀ ਕਿਹਾ ਜਾਂਦਾ। ਤੁਹਾਡੀਆਂ ਗੱਲਾਂ 'ਚ ਦਮ ਹੈ ਭਾਜੀ, ਤਾਂ ਮੈਂ ਸੁਣ ਰਿਹਾ। ਜੇ ਨਾ ਸਹੀ ਲੱਗਦੀਆਂ ਉਹਨੂੰ ਮੈਂ ਫੋਨ ਕੱਟ ਦੇਣਾ ਸੀ।
ਹਨਾ, ਉਹ ਜੇ ਜਿਹੜਾ ਬੰਦਾ ਜਿਹੜਾ ਬੰਦਾ ਜਿਹੜੇ ਬੰਦੇ ਦਾ ਨਾ ਵੀਜ਼ਾ ਲਵਾਉਣੇ ਆ ਜਾਂ ਕੁਛ ਕਰਦੇ ਆ, ਉਹ ਤੋਂ ਪੈਸੇ ਪਹਿਲਾਂ ਲਓ, ਫਿਰ ਤੋਂ ਪੈਸੇ ਨਾ ਬਾਅਦ ਚ ਲੈਂਦੇ।
ਹੂੰ।
ਮੇਰੀਆਂ ਗੱਲਾਂ ਆਈਆਂ ਸਟੇਟ ਫਾਰਵਰਡ ਵੀ ਰਿਹਾ, ਉਹ ਜਦੋਂ ਵੀਜ਼ਾ ਲੱਗ ਜਾਂਦਾ ਅਗਲੇ ਦੀ ਨਿਗਾਹ ਹੋਰ ਆ ਜਾਂਦੀ, ਜਦੋਂ ਜਹਾਜ਼ੇ ਚੜ੍ਹਨਾ ਹੋਰ ਆ ਜਾਂਦੀ ਆ। ਕੁਛ ਬੰਦੇ ਹੀ ਆ ਵੀਹ ਪੱਚੀ ਪਰਸੈਂਟ ਜਿਹੜੇ ਏਦਾਂ ਮਾੜਾ ਕੰਮ ਕਰਦੇ ਆ।
ਬਿਲਕੁਲ ਬਿਲਕੁਲ। ਹੂੰ।
ਹਨਾ। ਫਿਰ ਉਹੀ ਜੇ ਆਪਦੀ ਗਲਤੀ ਨਹੀਂ ਦੱਸਦੇ ਕਿ ਅਸੀਂ ਕੀ ਕੁੱਕੜ ਖੇਡ ਆਈ ਆ, ਉਦਾਂ ਦੇ ਬੰਦੇ ਪੈਸੇ ਮੰਗਣ ਲੱਗ ਪੈਂਦੇ ਦੁਬਾਰੇ,
ਬਿਲਕੁਲ। ਉਹੀ ਹੈ ਭਾਜੀ, ਸਾਰਾ ਕੁਝ ਹੋ ਜਾਂਦਾ, ਕਈਆਂ ਦਾ ਵੀਜ਼ਾ ਵੀ ਲੱਗ ਜਾਂਦਾ ਹੈ, ਉੱਥੇ ਦਿਲ ਚੜ ਜਾਂਦੇ ਆਪ ਨਹੀਂ ਹੈਗੇ, ਪ੍ਰੋਬਲਮ ਬਾਅਦ ਚ ਕਹਿੰਦੇ ਨੇ ਏਜੰਟ ਤੋਂ ਪੈਸੇ ਮੰਗਾ ਲਓ, ਉੱਥੇ ਜਾ ਕੇ ਕਹਿੰਦੇ ਨੇ ਕਾਲਜ ਨਹੀਂ ਵਧੀਆ ਲੱਗਿਆ ਸੀ, ਕਾਲਜ ਚੇਂਜ ਕਰਨਾ ਹੈ, ਪੈਸੇ ਮੋੜੋ ਜੀ ਸਾਡੇ।
ਹਨਾ। ਹਾਂ ਹਾਂ, ਜਦੋਂ ਵੀਰੇ ਇੱਥੇ ਆਣ ਕੇ, ਹਾਂ ਤੁਸੀਂ ਐਂ ਕਰੋ, ਭਾਵੇਂ ਮੇਰੇ ਪਿੰਡ ਚ, ਮੇਰੇ ਡੈਡੀ ਇੰਡੀਆ ਰਹਿੰਦੇ, ਸਰਪੰਚ ਆ ਅਸੀਂ, ਤੇ ਏਦਾਂ ਨਹੀਂ ਕਿ ਆਪਾਂ ਬਾਬੇ ਦੀ ਕਿਰਪਾ ਨਾਲ ਪੂਰੇ ਏਰੀਏ 'ਚ ਨਾਂ ਸਾਡਾ।
ਜੀ।
ਉਹ ਮੈਂ ਆਪਦੇ ਪਿੰਡ ਦਾ ਬੰਦਾ, ਉਹਦੇ ਮੁੰਡੇ ਦੇ ਨਹੁੰ ਨੂੰ ਸਾਰਾ ਪੈਸਾ ਕੋਲੋਂ ਲਾ ਕੇ ਬਾਹਰ ਭੇਜਿਆ, ਠੀਕ ਆ।
ਹੂੰ। ਜੀ।
ਉਹ ਬੰਦਿਆਂ ਦੀ ਉਹਨਾਂ ਬੰਦਿਆਂ ਦੇ ਦਿਨ ਬਦਲਣ ਲੱਗ ਪਏ ਹੈਂ।
ਹੂੰ।
ਉਹ ਤੁਸੀਂ ਗੱਲਾਂ ਕਰੀ ਜਾਂਦੇ ਅਸੀਂ ਪੰਜਾਬ ਦਾ, ਤੁਸੀਂ ਸਭ ਗੰਦ ਘੋਲਦੇ, ਸਭ ਸਭ ਕੁਝ ਕਰਦੇ, ਤੁਸੀਂ ਲੋਕਾਂ ਨੂੰ ਬਦਨਾਮ ਕਰਦੇ, ਲੋਕਾਂ ਦੀ ਤਾਂ ਜ਼ਿੰਦਗੀ ਬਦਲ ਜਾਂਦੀ ਆ। ਜਿਹੜੇ ਘਰੋਂ ਬੰਦਾ ਬਾਹਰ ਆ ਗਿਆ, ਰੋਟੀ ਖਾਂਦਾ ਹੋ ਗਿਆ।